ਜੀ ਸਰ, ਕੀ ਨਾਮ ਹੈ ਸਰ?
ਨਾਮ ਬੋਲੋ।
ਨਾਮ ਕੀ ਹੈ ਤੁਹਾਡਾ ਜੀ?
ਉੱਤਮ ਚੰਦ ਸ਼ਰਮਾ।
ਹਾਂਜੀ ਸਰ, ਅੱਜ ਵੀਲ ਚੇਅਰ ਤੇ Vote ਪਾਉਣ ਆਏ ਹੋ ਤੇ ਕੀ ਸੋਚ ਰੱਖ ਕੇ ਆਏ ਹੋ ਅੱਜ?
ਇਹ ਪ੍ਰੋਗਰਾਮ ਕਰਾ ਰਹੇ ਹਾਂ ਜੀ ਕਿ ਉਹ ਆਦਮੀ ਜਿਹੜਾ ਸਾਰੇ ਹਿੰਦੁਸਤਾਨ ਦੇ ਨਿਵਾਸੀਆਂ ਦਾ ਸ਼ੁਭ ਚਿੰਤਕ ਹੋਵੇ, ਲੋਕਾਂ ਨੂੰ ਬੁਰੀ ਨੀਅਤ ਵਾਲੇ ਜਿਹੜੇ ਲੋਕ ਹੈ ਉਹਨਾਂ ਤੋਂ ਬਚੇ। ਇਸ ਤੋਂ ਇਲਾਵਾ ਲੋਕਾਂ ਦਾ ਭਲਾਈ ਕਰਨ ਵਾਲਾ ਹੋਵੇ, ਲੋਕਾਂ ਦੀ ਸ਼ਿਕਾਇਤ ਸੁਣਨ ਵਾਲਾ ਹੋਵੇ, ਇਹੀ ਸਾਡਾ ਵਿਚਾਰ ਹੈ। ਕਿਉਂਕਿ ਅੱਜ ਭ੍ਰਸ਼ਟਾਚਾਰ ਜਿਹੜਾ ਹੈ ਦੁਨੀਆ ਵਿੱਚ ਬਹੁਤ ਫੈਲ ਗਿਆ ਹੈ। ਕੋਈ ਵੀ ਆਦਮੀ ਹੋਵੇ, ਚਾਹੇ ਆਪਣਾ ਹੋਵੇ ਚਾਹੇ ਪਰਾਇਆ ਹੋਵੇ, ਭ੍ਰਸ਼ਟਾਚਾਰ ਦੇ ਨਾਲ ਦੇਸ਼ ਅੱਗੇ ਨਹੀਂ ਜਾ ਸਕੇਗਾ। ਇਹਦੇ ਤੇ ਕਾਬੂ ਪਾਉਣ ਵਾਲੇ ਬੰਦੇ ਜਿਹੜੇ ਹੈ ਉਹ ਮੇਰੇ ਖਿਆਲ ਦੇ ਵਿੱਚ।
ਤੁਸੀਂ ਸੀਨੀਅਰ ਸਿਟੀਜ਼ਨ ਹੋ ਤੇ ਕੋਈ ਚੋਣ ਕਮਿਸ਼ਨ ਵੱਲੋਂ ਨਹੀਂ ਕੋਈ ਇਦਾਂ ਦਾ ਉਪਰਾਲਾ ਕੀਤਾ ਗਿਆ ਘਰ ਬੈਠਿਆਂ ਨੂੰ Vote ਪਾਈ ਜਾਵੇ, ਜਾਂ ਤੁਸੀਂ ਵੀਲ ਚੇਅਰ ਤੇ ਤਾਂ ਆਲਰੇਡੀ ਹੈਗੇ ਹੋ ਤੇ ਕੋਈ ਸੱਟ ਚੋਟ ਵੀ ਲੱਗੀ ਹੋਈ ਹੈ?
ਦੇਖੋ, ਮੇਰੀ ਗੱਲ ਸੁਣੋ, ਮੈਂ ਹੁਣ Vote ਪਾਉਣ ਆਇਆ ਨਾ, ਮੈਂ ਕੋਠੇ ਤੇ ਰਹਿਣਾ ਉੱਪਰ।
ਹਾਂਜੀ।
ਪੌੜੀਆਂ ਜਿਹੜੀਆਂ ਸੀਗੀਆਂ ਉਹ ਮੈਂ ਨਹੀਂ ਉਤਰਦਾ ਸੀਗਾ।
ਫਸਟ ਫਲੋਰ ਤੇ ਰਹਿੰਦੇ।
ਇਹ ਬੰਦਾ ਮੈਨੂੰ ਪੌੜੀਆਂ ਤੋਂ ਉੱਪਰ ਲਾ ਕੇ ਲਿਆਇਆ।
ਹਾਂਜੀ।
ਉਸ ਤੋਂ ਬਾਅਦ ਫਿਰ ਸਟੈਪ ਸੀਗੇ, ਉਹਨਾਂ ਤੇ ਮੈਨੂੰ ਚੱਕ ਕੇ ਲਗਾਇਆ। ਬੜੀ ਹਾਰਡ ਹਾਰਡ ਕੰਮ ਸੀਗਾ ਇਹ।
ਨਹੀਂ ਹੋਏ ਕਵਰ।
ਮੈਂ ਉੱਪਰ ਬੈਠਾ ਹੋਇਆ ਸੋਚਦਾ ਸੀ ਕਿ ਮੈਂ ਕਿਹੜਾ ਡਿਸੀਜਨ ਲੈ ਬੈਠਾ, ਲੇਕਿਨ ਸਿਰਫ ਇਸ ਕਰਕੇ ਕਿ ਇਹ ਮੇਰੇ Vote ਦੇ ਨਾਲ ਦੁਨੀਆ ਦਾ ਇੱਕ ਅੱਛਾ ਆਦਮੀ ਜਿਹੜਾ ਕਰਪਸ਼ਨ ਦੇ ਨਾਲ ਭਿੜਦਾ ਹੈਗਾ ਔਰ ਗਰੀਬਾਂ ਵਾਸਤੇ ਆਪਣਾ ਖੂਨ ਬਹਾਉਂਦਾ ਹੈਗਾ, ਉਹਦੇ ਲਈ ਮੈਂ Vote ਜ਼ਰੂਰ ਕਰਾਂਗਾ।
ਕੋਈ ਅਪੀਲ ਕਰਨਾ ਚਾਹੁੰਦੇ ਆ ਚੋਣ ਕਮਿਸ਼ਨ ਜਾਂ ਵਿਭਾਗ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਚੋਣ ਕਮਿਸ਼ਨ ਨੂੰ ਇਹੀ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਮੇਰੇ ਵਰਗੇ ਬੰਦੇ ਸੀਨੀਅਰ ਸਿਟੀਜ਼ਨ ਹੈਗੇ ਹੈ, ਕਿਸਮਤ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਧੱਕਾ ਮਾਰਿਆ, ਉਹਨਾਂ ਵਾਸਤੇ Vote ਪਾਉਣ ਲਈ ਘਰ ਦੇ ਵਿੱਚ ਹੀ ਪ੍ਰਬੰਧ ਹੋ ਜਾਵੇ, ਜਿਹਦੇ ਨਾਲ ਉਹਨਾਂ ਨੂੰ ਇਸ ਰਿਸਕ ਤੋਂ ਬਚਾਅ ਹੋ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ? ਚੋਣ ਕਮਿਸ਼ਨ ਵੱਲੋਂ ਕੋਈ ਇੱਦਾਂ ਦੇ ਉਪਰਾਲੇ ਨਹੀਂ ਕੀਤੇ ਗਏ, ਤੁਹਾਨੂੰ ਵੀਲ ਚੇਅਰ ਤੇ ਬਿਠਾ ਕੇ ਇੱਥੇ ਲਿਆਉਣਾ ਪਿਆ Vote ਪਾਉਣ ਵਾਸਤੇ?
ਦੇਖੋ ਜੀ, ਮੇਰੇ ਪਿਤਾ ਜੀ ਆ, 97 ਸਾਲ ਦੇ ਆ, ਸੁਪਰ ਸੀਨੀਅਰ ਸਿਟੀਜ਼ਨ ਹੈਗੇ ਆ। ਇਹਨਾਂ ਦਾ ਪਿਛਲੇ 5 ਤਰੀਕ ਨੂੰ ਨਾ ਡਿੱਗਣ ਕਰਕੇ ਚੱਕਰ ਆਇਆ, ਡਿੱਗ ਗਏ ਤੇ ਚੂਲਾ ਹਿੱਪ ਜੁਆਇੰਟ ਫ੍ਰੈਕਚਰ ਹੋ ਗਿਆ। ਉਹ ਫ੍ਰੈਕਚਰ ਹੋਣ ਤੋਂ ਬਾਅਦ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆ ਗਈ ਤੇ ਅਸੀਂ ਸ਼੍ਰੀਮੰਤ ਤੋਂ ਆਪਰੇਟ ਕਰਾ ਕੇ ਲਿਆਏ ਹੁਣੇ 10 ਤਰੀਕ ਨੂੰ। ਤੇ ਇਹਨਾਂ ਦੀ ਇੱਛਾ ਸੀਗੀ, ਹਾਰਦਿਕ ਇੱਛਾ ਸੀਗੀ ਕਿ ਮੈਂ ਆਪਣੀ Vote ਦਾ ਅਧਿਕਾਰ ਜਿਹੜਾ ਆ ਉਹ ਲੈਣਾ ਆ, Vote ਪਾਉਣੀ ਆ। ਤੇ ਮੈਂ ਬੜਾ ਔਖੇ ਹੋ ਕੇ ਲੈ ਕੇ ਆਇਆ। ਤੇ ਮੈਂ ਚੋਣ ਕਮਿਸ਼ਨ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਇੱਦਾਂ ਦੇ ਬੰਦੇ ਆ, ਜਿਹੜੇ ਮਤਲਬ ਨਹੀਂ ਚੱਲ ਫਿਰ ਸਕਦੇ, ਡਿਸੇਬਲਡ ਹੈਗੇ ਆ, ਉਹਨਾਂ ਲਈ ਘਰੋਂ Vote ਪਾਉਣ ਦੀ ਉਪਰਾਲਾ ਕੀਤਾ ਜਾਵੇ। ਧੰਨਵਾਦ।